ਮੈਂ ਤੁਹਾਡਾ Khosa pb30 ਤੇ ਅੱਜ ਆਪਾਂ ਕੱਢ ਰਹੇ ਆ, ਤੈਨੂੰ ਪਤਾ ਹਾਲੈਂਡ ਤੇ ਲਾਈ ਸੀ ਮਸ਼ੀਨ, ਮਗਲੇ ਸਾਲ ਸੀਗੀ ਸੋਨਾਲੀਕਾ ਤੇ ਦਸ਼ਮੇਸ਼ ਵਾਲਿਆਂ ਦੀ। ਤੇ ਬਾਈ ਸਿਕੰਦਰ ਨੂੰ ਵੀ ਸੱਦਿਆ ਸੀ ਇੱਧਰ, ਬਾਈ teco meter ਲੈ ਕੇ ਆਇਆ ਤੇ ਬਾਈ ਰਵਿੰਦਰ ਤੇ ਚਾਚਾ ਜੀ ਖੜੇ ਆਪਣੇ। ਤੇ ਦੇਖਦੇ ਆਂ ਬਾਈ, ਪੁਲੀਆਂ ਵਗੈਰਾ ਬਾਰੇ ਵੀ ਦੱਸਾਂਗੇ ਆਪਾਂ ਤੇ ਕਿੰਨੇ ਕਿੰਨੇ ਚੱਕਰ ਬਣਾਉਂਦੀਆਂ, ਦੇਖਦੇ ਆਂ ਬਾਈ।
ਆਪਾਂ ਪਹਿਲਾਂ RPM ਦਿਖਾਉਣੇ ਕਿੰਨੇ ਕਰਦੇ।
ਕਿੰਨੀ RPM ਤੇ ਵੀ ਉਹ ਤੇ ਵੀ ਦੱਸ ਦਿਓ ਮਾੜਾ ਜਿਹਾ। ਕਿੰਨੀ RPM ਤੇ ਬਈ ਹੁਣ?
ਹੁਣ ਤਾਂ ਯਾਰ 1900 ਤੇ ਕਰਾਂਗੇ।
1900 ਤੇ। ਲੈ ਬਈ, 1900 RPM ਤੇ ਕਰਤਾ।
ਆਪਾਂ ਪੁਲੀ ਦੇ RPM ਕੱਢਾਂਗੇ, ਪੁਲੀ ਦੇ।
ਪੁਲੀ ਦੇ RPM ਕੱਢ ਰਹੇ ਆ ਮਸ਼ੀਨ ਦੇ ਤੇ।
540 ਚੱਕਰ ਆ ਰਹੇ ਆ ਟਰੈਕਟਰ ਦੇ ਪੂਰੇ।
ਬਾਈ ਜੀ, 1900 ਚੱਕਰ ਤੇ 540 ਆ ਰਹੇ ਆ ਤੇ ਛੋਟੀ ਪੁਲੀ ਤੇ ਵਿਖਾ ਰਹੇ ਆ। 829, 34।
834 ਇਹ ਮਤਲਬ ਟਰੈਕਟਰ ਸਹੀ ਆ, ਰੈਲਾ ਚੱਲੂਗਾ।
ਇਹਦਾ ਮਤਲਬ ਟਰੈਕਟਰ ਰੈਲਾ ਚੱਲੂਗਾ। ਲੈ ਵੀ ਰਵਿੰਦਰ, ਕਿਵੇਂ ਲੱਗਿਆ ਤੈਨੂੰ ਇਹ ਪੁਲੀਆਂ ਵਗੈਰਾ ਸੈੱਟ ਆ ਹੁਣ?
ਚੱਕਰ ਸੈੱਟ ਆ ਪੂਰੇ।
ਅੱਛਾ।
ਟਰੈਕਟਰ ਪੂਰਾ ਰੈਲਾ ਚੱਲੂਗਾ, ਤੇਲ ਘੱਟ ਖਾਊਗਾ।
ਤੇਲ ਘੱਟ ਖਾਊਗਾ, ਮਤਲਬ ਸੈੱਟ ਆ ਜਮਾਂ, ਰੈਡੀ ਹੈ ਕੰਮ ਮਸ਼ੀਨ ਵਾਸਤੇ ਵੀ। ਠੀਕ ਆ ਬਾਈ। ਬਾਕੀ ਬਾਈ ਸਿਕੰਦਰ ਦੀ ਵੀ ਰਾਏ ਲੈਣਾ ਚਾਹੁੰਦੇ ਆ। ਬਾਈ ਕਿਵੇਂ ਆ, ਚੱਕਰ ਕਿਵੇਂ ਲੱਗੇ, ਸਹੀ ਲੱਗੇ?
ਸਹੀ ਆ ਚੱਕਰ, ਗਿੱਲੇ ਲਾਂਗੇ ਤੇ ਪ੍ਰੋਪਰ ਸਹੀ ਰਹੂਗਾ।
ਗਿੱਲੇ ਤੇ ਵੀ ਸਹੀ ਰਹੂਗਾ ਬਾਈ।
ਹਾਂ, ਗਿੱਲਾ ਲਾਂਗਾ।
ਠੀਕ ਆ ਬਾਈ।
ਬਾਅਦ ਚ ਜੇ ਕੋਈ ਮਾੜਾ ਮੋਟਾ 19 21 ਪੁਲੀ ਦੀ ਕਰਨੀ ਵੀ ਹੋਵੇ, ਤੇਰਾ ਪਹਿਲੇ ਦਿਨਾਂ ਚਲਾਉਣ ਵਾਸਤੇ ਸਹੀ ਹੈ ਜੀ।
ਉਹ ਹੋ ਜੂਗੀ ਬਾਈ। ਠੀਕ ਆ ਬਾਈ, ਪਹਿਲੇ ਦਿਨਾਂ 'ਚ ਬਾਈ ਕਹਿੰਦਾ ਚਲਾਉਣਾ ਤੇ ਜਮਾਂ ਸਹੀ ਆ, ਚੱਕਰ ਕਰਤੇ ਸੈੱਟ। ਬਾਕੀ ਆਪਦੇ ਆਪਦੇ ਕਮੈਂਟ ਕਰਕੇ ਵੀ ਜਰੂਰ ਦੱਸਿਓ ਜੀ ਬਾਈ, ਚੱਕਰ ਵਗੈਰਾ ਕਿਵੇਂ ਆ, ਸਹੀ ਆ। ਬਾਕੀ ਜਿਨ੍ਹਾਂ ਕੋਲ, ਤੁਹਾਡੇ ਕੋਲ ਵੀ ਹੈਗਾ, ਤੁਸੀਂ ਵੀ ਦੱਸਿਓ ਜੀ।